ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਪਰੀਜੈ ਜੀਉ। ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਪਰੀਜੈ ਜੀਉ। ਵਡ ਭਾਗੀ ਹਰ ਸੰਗਤ ਪਾਵੈ, ਭਾਗਹੀਨ ਭ੍ਰਮ ਚੋਟਾਂ ਖਾਵੈ। ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਪਰੀਜੈ ਜੀਉ। ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਪਰੀਜੈ ਜੀਉ। ਵਾਹਿਗੁਰੂ। ਮਾਰੂ ਮਹਲਾ ਪਹਿਲਾ। ਨਾ ਭੈਣਾਂ ਭਰਜਾਈਆਂ, ਨਾ ਸੇ ਸਸੁੜੀਆਂ, ਸੱਚਾ ਸਾਕ ਨਾ ਟੁੱਟਈ ਗੁਰ ਮੇਲੇ ਸਹੀਆਂ। ਬਲਿਹਾਰੀ ਗੁਰ ਆਪਣੇ ਸਦ ਬਲਿਹਾਰੈ ਜਾਉ। ਗੁਰ ਬਿਨ ਏਤਾ ਭਵ ਥਕੀ, ਗੁਰ ਪਿਰ ਮੇਲਮ ਦਿੱਤਮ ਮਿਲਾਏ।
ਰਹਾਉ। ਧੰਨ ਧੰਨ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਇਹ ਅੰਮ੍ਰਿਤਮਈ ਬਾਣੀ ਜੋ ਕਿ ਅਸ਼ਟਪਦੀ ਰੂਪ ਦੇ ਵਿੱਚ ਹੈ, ਇਹ ਅੱਜ ਸਤਿਗੁਰੂ ਜੀ ਦੀ ਕਿਰਪਾ ਸਦਕਾ ਦਸਵੀਂ ਅਸ਼ਟਪਦੀ ਜੋ ਹੈ ਉਹ ਸ਼ੁਰੂ ਹੋ ਰਹੀ ਹੈ, ਜੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਸ ਸੌ ਪੰਦਰਾਂ ਅੰਗ ਉੱਤੇ ਸ਼ੋਭਿਤ ਹੈ ਜੀ। ਸਤਿਗੁਰੂ ਜੀ ਰਹਾਉ ਦੀਆਂ ਪੰਕਤੀਆਂ ਵਿੱਚ ਸਾਨੂੰ ਉਪਦੇਸ਼ ਕਰਦੇ ਹਨ। ਬਲਿਹਾਰੀ ਗੁਰ ਆਪਣੇ ਸਦ ਬਲਿਹਾਰ ਜਾਉ। ਮੈਂ ਆਪਣੇ ਗੁਰੂ ਤੋਂ ਬਲਿਹਾਰ ਹਾਂ, ਕੁਰਬਾਨ ਹਾਂ, ਸਦਕੇ ਹਾਂ। ਸਦ ਬਲਿਹਾਰ ਜਾਉ, ਅਤੇ ਸਦਾ ਹੀ ਬਲਿਹਾਰੇ ਜਾਂਦਾ ਹਾਂ। ਆਪਣੇ ਗੁਰੂ ਤੋਂ ਮੈਂ ਸਦਾ ਹੀ ਬਲਿਹਾਰ ਜਾਂਦਾ ਹਾਂ। ਗੁਰ ਬਿਨ ਏਤਾ ਭਵ ਥਕੀ, ਮੈਂ ਇਸ ਕਰਕੇ ਬਲਿਹਾਰ ਜਾਂਦੀ ਹਾਂ ਕਿਉਂਕਿ ਗੁਰੂ ਦੇ ਮਿਲਾਪ ਤੋਂ ਬਿਨਾਂ ਏਤਾ ਭਵ ਥੱਕੀ, ਮੈਂ ਬਹੁਤ ਹੀ ਭੌਂ ਭੌਂ ਕੇ ਥੱਕ ਗਈ। ਗੁਰ ਪਿਰ ਮੇਲਮ ਦਿੱਤਮ ਮਿਲਾਏ, ਪਰ ਗੁਰੂ ਨੇ ਕਿਰਪਾ ਕੀਤੀ, ਮੈਨੂੰ ਉਸ ਵਾਹਿਗੁਰੂ ਦੇ ਨਾਲ ਮਿਲਾ ਦਿੱਤਾ। ਗੁਰੂ ਹੀ ਹੈ ਜੋ ਉਸ ਵਾਹਿਗੁਰੂ ਦੇ ਨਾਲ ਮਿਲਾਪ ਕਰਾ ਸਕਦਾ ਹੈ, ਹੋਰ ਕੋਈ ਮਿਲਾਪ ਨਹੀਂ ਕਰਾ ਸਕਦਾ, ਕਿਉਂਕਿ ਸਤਿਗੁਰੂ ਜੀ ਦਾ ਅੰਮ੍ਰਿਤਮਈ ਫਰਮਾਨ ਹੈ, ਬਿਨ ਸਤਿਗੁਰ ਕਿਨੈ ਨਾ ਪਾਇਓ, ਬਿਨ ਸਤਿਗੁਰ ਕਿਨੈ ਨਾ ਪਾਇਆ। ਸਤਿਗੁਰੂ ਤੋਂ ਬਿਨਾਂ ਕਿਸੇ ਨੇ ਵੀ ਨਹੀਂ ਉਸ ਵਾਹਿਗੁਰੂ ਨੂੰ ਪਾਇਆ। ਸਤਿਗੁਰੂ ਤੋਂ ਬਿਨਾਂ ਉਸ ਵਾਹਿਗੁਰੂ ਦੇ ਨਾਲ ਮਿਲਾਪ ਹੀ ਨਹੀਂ ਹੋ ਸਕਦਾ। ਬਿਨ ਸਤਿਗੁਰ ਕਿਨੇ ਨਾ ਪਾਇਓ, ਬਿਨ ਸਤਿਗੁਰ ਕਿਣੈ ਨਾ ਪਾਇਆ। ਸਤਿਗੁਰ ਵਿੱਚ ਆਪ ਰਖਿਓਣ, ਕਰ ਪ੍ਰਗਟ ਆਖ ਸੁਨਾਇਆ। ਸਤਿਗੁਰ ਦੇ ਵਿੱਚ ਉਸ ਵਾਹਿਗੁਰੂ ਨੇ ਆਪਣਾ ਆਪ ਰੱਖਿਆ ਹੋਇਆ ਹੈ। ਇਸ ਕਰਕੇ ਸਤਿਗੁਰੂ ਹੀ ਹੈ ਜੋ ਉਸ ਵਾਹਿਗੁਰੂ ਦੇ ਨਾਲ ਮਿਲਾਪ ਕਰਾ ਸਕਦੇ ਹਨ। ਗੁਰ ਬਿਨ ਏਤਾ ਭਵ ਥਕੀ, ਗੁਰ ਪਿਰ ਮੇਲਮ ਦਿੱਤਮ ਮਿਲਾਏ। ਨਾ ਭੈਣਾਂ ਭਰਜਾਈਆਂ, ਨਾ ਸੇ ਸਸੁੜੀਆਂ, ਸੱਚਾ ਸਾਕ ਨਾ ਟੁੱਟਈ, ਗੁਰ ਮੇਲੇ ਸਹੀਆਂ। ਗੁਰੂ ਸਤਿਗੁਰੂ ਹੀ ਕਿਰਪਾ ਕਰਦੇ ਹਨ। ਗੁਰ ਮੇਲੇ ਸਹੀਆਂ, ਸਹੀਆਂ ਸਹੇਲੀਆਂ, ਗੁਰੂ ਕਿਰਪਾ ਕਰਕੇ ਸਤਸੰਗੀ ਸਹੇਲੀਆਂ ਨੂੰ ਮਿਲਾ ਦਿੰਦੇ ਹਨ। ਇਹ ਸਤਿਗੁਰੂ ਦੀ ਹੀ ਕਿਰਪਾ ਹੈ ਜੋ ਸਤਸੰਗੀ ਸਹੇਲੀਆਂ ਇਕੱਠੀਆਂ ਹੋ ਕੇ ਉਸ ਵਾਹਿਗੁਰੂ ਦਾ ਜਸ ਗਾਉਂਦੀਆਂ ਹਨ। ਇਹ ਸਤਿਗੁਰੂ ਦੀ ਹੀ ਕਿਰਪਾ ਹੈ ਜਿਸ ਕਰਕੇ ਆਪਾਂ ਸਾਰੇ ਸਤ ਸੰਗਤ ਦੇ ਵਿੱਚ ਆ ਕੇ ਬੈਠਦੇ ਹਾਂ, ਉਸ ਵਾਹਿਗੁਰੂ ਦਾ ਜਸ ਗਾਉਂਦੇ ਹਾਂ, ਗੁਰਬਾਣੀ ਨਾਲ ਜੁੜ ਕੇ ਗੁਰਬਾਣੀ ਦੇ ਰਾਹੀਂ ਉਸ ਵਾਹਿਗੁਰੂ ਦੇ ਗੁਣ ਗਾਉਂਦੇ ਹਾਂ। ਇਹ ਸਤਿਗੁਰੂ ਦੀ ਕਿਰਪਾ ਕਰਕੇ ਸਤਸੰਗੀ ਸਹੇਲੀਆਂ ਦਾ ਮਿਲਾਪ ਹੁੰਦਾ ਹੈ। ਗੁਰ ਮੇਲੇ ਸਹੀਆਂ, ਗੁਰੂ ਹੀ ਸਤਸੰਗੀ ਸਹੇਲੀਆਂ ਨੂੰ ਮਿਲਾਉਂਦਾ ਹੈ। ਸੱਚਾ ਸਾਕ ਨਾ ਟੁੱਟਈ, ਸੱਚਾ ਸਾਕ। ਬਾਕੀ ਦੁਨੀਆ ਦੇ ਸੰਬੰਧ ਜੋ ਹਨ ਉਹ ਸੱਚੇ ਨਹੀਂ ਹਨ। ਇਹ ਜੋ ਇੱਕ ਸਤਸੰਗੀ ਸਹੇਲੀਆਂ ਦਾ ਆਪਸ ਦੇ ਵਿੱਚ ਸੰਬੰਧ ਹੈ, ਸਾਕ ਜੋ ਹੈ, ਇਹੀ ਸੱਚਾ ਹੈ, ਇਹੀ ਸਦਾ ਰਹਿਣ ਵਾਲਾ ਹੈ। ਸੱਚਾ ਸਦਾ ਥਿਰ, ਸਦਾ ਥਿਰ ਰਹਿਣ ਵਾਲਾ ਸਾਕ ਇਹੀ ਹੈ ਸਤਸੰਗੀ ਸਹੇਲੀਆਂ ਦਾ ਆਪਸ ਦੇ ਵਿੱਚ ਜੋ ਮਿਲਾਪ ਹੈ। ਬਾਕੀ ਸਾਕ ਦੁਨੀਆ ਦੇ ਜੋ ਹਨ ਉਹ ਸਦਾ ਲਈ ਰਹਿਣ ਵਾਲੇ ਨਹੀਂ ਹਨ। ਨਾ ਭੈਣਾਂ ਭਰਜਾਈਆਂ, ਨਾ ਸੇ ਸੱਸੁੜੀਆਂ, ਨਾ ਤਾਂ ਭੈਣਾਂ, ਨਾ ਭਰਜਾਈਆਂ ਅਤੇ ਨਾ ਹੀ ਸੱਸਾਂ ਜੋ ਹਨ, ਇਹਨਾਂ ਦਾ ਸਾਕ ਇਹੋ ਜਿਹਾ ਹੈ ਜਿਹੋ ਜਿਹਾ ਸਾਕ ਜੋ ਹੈ ਉਹ ਸਤਸੰਗੀ ਸਹੇਲੀਆਂ ਦਾ ਸਾਕ ਸੰਬੰਧ ਹੈ। ਬਲਿਹਾਰੀ ਗੁਰ ਆਪਣੇ ਸਦ ਬਲਿਹਾਰ ਜਾਉ, ਗੁਰ ਬਿਨ ਏਤਾ ਭਵ ਥਕੀ, ਗੁਰ ਪਿਰ ਮੇਲਮ ਦਿੱਤਮ ਮਿਲਾਏ। ਰਹਾਉ। ਫੁੱਫੀ ਨਾਨੀ ਮਾਸੀਆਂ ਦੇਰ ਜੇਠਾਨੜੀਆਂ, ਆਵਣ ਵੰਜਣ ਨਾ ਰਹਿਣ ਪੂਰ ਭਰੇ ਪਹੀਆਂ।
ਇਹ ਸਾਰੇ ਜੋ ਦੁਨੀਆ ਦੇ ਰਿਸ਼ਤੇ ਹਨ, ਫੁੱਫੀ, ਭੂਆ, ਨਾਨੀ, ਮਾਸੀਆਂ, ਦਰਾਣੀਆਂ, ਜੇਠਾਣੀਆਂ, ਇਹ ਸਾਰੇ ਹੀ ਸਾਕ ਜੋ ਹਨ ਸੱਚੇ ਸਾਕ ਨਹੀਂ ਹਨ। ਆਵਣ ਵੰਜਣ, ਇਹ ਸੰਸਾਰ ਦੇ ਵਿੱਚ ਸਾਰੇ ਸਾਕ ਸੰਬੰਧੀ ਆਉਂਦੇ ਹਨ, ਵੰਜਣ ਅਤੇ ਇੱਥੋਂ ਚਲੇ ਜਾਂਦੇ ਹਨ। ਨਾ ਰਹਿਣ, ਇਹ ਸਦਾ ਲਈ ਸਦਾ ਲਈ ਸਾਡਾ ਸਾਥ ਨਹੀਂ ਦੇ ਸਕਦੇ। ਇਹਨਾਂ ਦਾ ਸਾਥ ਸਾਨੂੰ ਸਦਾ ਲਈ ਨਹੀਂ ਮਿਲ ਸਕਦਾ। ਪੂਰ ਭਰੇ ਪਹੀਆਂ, ਪਹੀਆਂ ਪਹੀ, ਪਹੇ ਉੱਤੇ ਚੱਲਣ ਵਾਲੇ ਅਰਥਾਤ ਮੁਸਾਫਰ, ਇਹ ਇਸ ਤਰ੍ਹਾਂ ਹਨ ਜਿਸ ਤਰ੍ਹਾਂ ਕਿ ਪੂਰ ਭਰੇ ਪਹੀਆਂ, ਪੂਰਾਂ ਦੇ ਪੂਰ ਭਰੇ ਮੁਸਾਫਰਾਂ ਦੇ ਜਿਸ ਤਰ੍ਹਾਂ ਜਾ ਰਹੇ ਹਨ। ਇਹਨਾਂ ਦੇ ਸਾਕ ਸੰਬੰਧੀ ਜੋ ਵੀ ਫੁੱਫੀ, ਨਾਨੀ, ਮਾਸੀਆਂ, ਦੇਰ, ਜਠਾਨਣੀਆਂ, ਇਹ ਸੱਚੇ ਸਾਕ ਨਹੀਂ ਹਨ। ਇਹ ਆਵਣ ਜਾਵਣ ਹਨ, ਇਹ ਸਦਾ ਲਈ ਸਥਿਰ ਨਹੀਂ ਹਨ। ਸਥਿਰ ਹੈ ਜੋ ਸਤ ਸੰਗੀ ਸਹੇਲੀਆਂ ਦਾ ਆਪਸ ਦੇ ਵਿੱਚ ਸੰਬੰਧ ਹੈ, ਕਿਉਂਕਿ ਸਤ ਸੰਗੀ ਸਹੇਲੀਆਂ ਉਸ ਵਾਹਿਗੁਰੂ ਦੇ ਹੀ ਗੁਣ ਗਾਉਂਦੀਆਂ ਹਨ, ਇਸ ਕਰਕੇ ਉਹਨਾਂ ਦਾ ਸੰਬੰਧ ਜੋ ਹੈ ਸਦਾ ਲਈ ਸੱਚਾ ਹੈ। ਮਾਮੇ ਤੇ ਮਾਮਾਣੀਆਂ, ਪਾਇਰ ਬਾਪ ਨਾ ਮਾਓ, ਸਾਥ ਲੱਡੇ ਤਿੰਨ ਨਾਠੀਆਂ, ਭੀੜ ਘਣੀ ਦਰਿਆਓ। ਇਹ ਰਿਸ਼ਤੇ ਜੋ ਮਾਮੇ, ਮਾਮੀਆਂ, ਪਾਇਰ, ਭਰਾ, ਬਾਪ, ਮਾਂ, ਇਹ ਸਾਰੇ ਜੋ ਰਿਸ਼ਤੇ ਹਨ ਇਹ ਸੱਚੇ ਸਾਕ ਨਹੀਂ ਹਨ, ਇਹ ਸਦਾ ਲਈ ਸਾਥ ਰਹਿਣ ਵਾਲੇ ਨਹੀਂ ਹਨ। ਸਾਥ ਲੱਡੇ ਤਿੰਨ ਨਾਠੀਆਂ, ਜਿਸ ਤਰ੍ਹਾਂ ਕਿ ਨਾਠੀਆਂ ਨਾਠੀਆਂ ਪ੍ਰਾਹੁਣੇ, ਜਿਸ ਤਰ੍ਹਾਂ ਪ੍ਰਾਹੁਣੇ ਆ ਜਾਂਦੇ ਹਨ ਅਤੇ ਚਲੇ ਜਾਂਦੇ ਹਨ, ਇਸੇ ਤਰ੍ਹਾਂ ਇਹਨਾਂ ਦੇ ਸਾਥ ਜੋ ਹਨ ਲੱਦੇ, ਇਹ ਪੂਰਾਂ ਦੇ ਪੂਰ ਹੀ ਲੱਦ ਕੇ ਇੱਥੋਂ ਜਾ ਰਹੇ ਹਨ। ਭੀੜ ਘਣੀ ਦਰਿਆਓ, ਜਿਸ ਤਰ੍ਹਾਂ ਕਿ ਦਰਿਆ ਦੇ ਪਤਨ ਦੇ ਉੱਤੇ ਵਿੱਚ ਪਾਰ ਲੰਘਣ ਲਈ ਭੀੜ ਲੱਗੀ ਹੋਵੇ, ਇਸ ਤਰ੍ਹਾਂ ਇਹਨਾਂ ਦੀ ਭੀੜ ਲੱਗੀ ਹੋਈ ਹੈ, ਇਸ ਸੰਸਾਰ ਵਿੱਚ ਆਉਂਦੇ ਹਨ ਅਤੇ ਜਾ ਰਹੇ ਹਨ। ਪਰ ਜੋ ਸਤ ਸੰਗੀ ਸਹੇਲੀਆਂ ਦਾ ਸਾਖ ਹੈ ਉਹ ਹੀ ਸਦਾ ਲਈ ਸਾਥ ਰਹਿਣ ਵਾਲਾ ਹੈ। ਸਾਚੋ ਰੰਗ ਰੰਗਾਵਲੇ, ਸਖੀ ਹਮਾਰੋ ਕੰਤ।
ਹੇ ਸਖੀ, ਹਮਾਰੋ ਕੰਤ, ਸਾਡਾ ਜੋ ਕੰਤ ਹੈ, ਉਹ ਪਤੀ ਪਰਮੇਸ਼ਵਰ ਜੋ ਹੈ, ਉਹ ਖਸਮ ਜੋ ਵਾਹਿਗੁਰੂ ਹੈ, ਸਾਚੋ, ਉਹ ਸਦਾ ਹੀ ਰਹਿਣ ਵਾਲਾ ਹੈ। ਰੰਗ ਰੰਗਾਵਲੋ, ਅਤੇ ਉਹ ਪ੍ਰੇਮ ਰੰਗ ਦੇ ਵਿੱਚ ਰੰਗਿਆ ਜਾ ਹੋਇਆ ਹੈ। ਉਹ ਸਦਾ ਪ੍ਰੇਮ ਰੰਗ ਦੇ ਵਿੱਚ ਰੰਗਿਆ ਰਹਿੰਦਾ ਹੈ। ਉਹ ਵਾਹਿਗੁਰੂ ਜੋ ਸਦਾ ਹੈ, ਜੋ ਸਦਾ ਹੀ ਰਹਿਣ ਵਾਲਾ ਹੈ, ਵਾਹਿਗੁਰੂ ਹੈ, ਜੋ ਸਾਡਾ ਖਸਮ ਹੈ, ਉਹ ਸਦਾ ਪ੍ਰੇਮ ਰੰਗ ਦੇ ਵਿੱਚ ਹੀ ਰੰਗਿਆ ਹੋਇਆ ਹੈ, ਕਿਉਂਕਿ ਉਸ ਦੀ ਬੋਲੀ ਹੀ ਪ੍ਰੇਮ ਹੈ। ਜਪਜੀ ਸਾਹਿਬ ਦੇ ਵਿੱਚ ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਭਾਖਿਆ ਭਾਉ, ਕਿ ਉਸ ਦੀ ਬੋਲੀ ਕੀ ਹੈ? ਭਾਖਿਆ ਬੋਲੀ, ਭਾਉ ਭਾਉ ਪ੍ਰੇਮ। ਉਹ ਵਾਹਿਗੁਰੂ ਦੀ ਬੋਲੀ ਹੀ ਪ੍ਰੇਮ ਹੈ, ਅਪਾਰ, ਅਤੇ ਉਹ ਵਾਹਿਗੁਰੂ ਬੇਅੰਤ ਹੈ। ਇਸ ਕਰਕੇ ਉਸ ਦੀ ਬੋਲੀ ਪ੍ਰੇਮ ਹੈ, ਇਸ ਕਰਕੇ ਉਹ ਪ੍ਰੇਮ ਦੇ ਨਾਲ ਰੰਗਿਆ ਹੋਇਆ ਹੈ। ਸਾਚੋ ਰੰਗ ਰੰਗਾਵਲੋ ਸਖੀ ਹਮਾਰੋ ਕੰਤ, ਸੱਚ ਵਿਛੋੜਾ ਨਾ ਥੀਐ। ਸੱਚ ਜੋ ਸੱਚ ਦੇ ਨਾਮ ਦੇ ਵਿੱਚ ਰੰਗੇ ਹੋਏ ਹਨ, ਜੋ ਉਸ ਵਾਹਿਗੁਰੂ ਦੇ ਨਾਮ ਦੇ ਵਿੱਚ ਰੰਗੇ ਹੋਏ ਹਨ, ਜੋ ਉਸ ਨਾਮ ਦੇ ਨਾਲ ਜੁੜੇ ਹੋਏ ਹਨ, ਉਹ ਵਾਹਿਗੁਰੂ ਜੋ ਸੱਚ ਹੈ, ਜੋ ਆਦਿ ਸੱਚ, ਜੁਗਾਦਿ ਸੱਚ, ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ, ਸਦਾ ਹੀ ਹੋਂਦ ਵਾਲਾ ਹੈ ਉਹ ਸੱਚ। ਸੱਚ ਵਿਛੋੜਾ ਨਾ ਥੀਐ। ਸੱਚੇ ਦੇ ਨਾਮ ਦੇ ਨਾਲ ਜੁੜਿਆ ਫਿਰ ਉਸ ਵਾਹਿਗੁਰੂ ਤੋਂ ਕਦੀ ਵਿਛੋੜਾ ਨਹੀਂ ਹੁੰਦਾ। ਇਹ ਨਾਮ ਹੀ ਹੈ ਜੋ ਸਦਾ ਉਸ ਵਾਹਿਗੁਰੂ ਦੇ ਨਾਲ ਜੋੜੀ ਰੱਖਦਾ ਹੈ। ਸੱਚ, ਸੱਚ ਚੱਚੇ ਨੂੰ ਸਿਹਾਰੀ ਹੈ, ਸੱਚ ਦੇ ਨਾਮ ਦੇ ਵਿੱਚ ਜੁੜਿਆ ਵਿਛੋੜਾ ਨਾ ਥੀਐ। ਵਿਛੋੜਾ ਉਸ ਵਾਹਿਗੁਰੂ ਤੋਂ ਫਿਰ ਕਦੀ ਵੀ ਵਿਛੋੜਾ ਨਹੀਂ ਹੁੰਦਾ। ਸੋ ਸ਼ਾਹ ਰੰਗ ਰਵੰਤ, ਅਤੇ ਜਿਹੜੇ ਫਿਰ ਜੀਵ ਉਸ ਵਾਹਿਗੁਰੂ ਦੇ ਨਾਮ ਦੇ ਨਾਲ ਜੁੜੇ ਹੋਏ ਹਨ, ਸੋ ਸ਼ਾਹ ਰੰਗ ਰਵੰਤ, ਫਿਰ ਉਹ ਪਰਮਾਤਮਾ ਉਹਨਾਂ ਨੂੰ ਪਿਆਰ ਦੇ ਨਾਲ ਆਪਣੇ ਗਲ ਦੇ ਨਾਲ ਲਾਉਂਦਾ ਹੈ। ਤੋ ਸਤਿਗੁਰੂ ਕਿਰਪਾ ਕਰਨ, ਇਹ ਸਤ ਸੰਗੀਆਂ ਵਾਲਾ ਜੋ ਆਪਸ ਵਿੱਚ ਸਤ ਸੰਗੀ ਸਹੇਲੀਆਂ ਦਾ ਜੋ ਸਾਕ ਹੈ, ਇਹੀ ਸਾਕ ਸੱਚਾ ਹੈ।
ਬਾਕੀ ਸਾਕ ਜੋ ਵੀ ਹਨ, ਇਹ ਦੁਨੀਆ ਦੇ ਸਾਕ ਜੋ ਹਨ, ਇਹ ਭੈਣਾਂ, ਭਰਜਾਈਆਂ, ਸੱਸੜੀਆਂ, ਫੂਫੀ, ਨਾਨੀ, ਮਾਸੀਆਂ, ਮਾਮੇ, ਮਾਮਾਨੀਆਂ, ਭਾਇਰ, ਬਾਪ, ਮਾਓ, ਇਹ ਸਭ ਸਾਕ ਜੋ ਹਨ ਇਹ ਆਉਣ ਜਾਣ ਵਾਲੇ ਹਨ। ਇਹ ਸਾਕ ਸਦਾ ਸੱਚੇ ਨਹੀਂ ਹਨ। ਸਾਕ ਸੱਚਾ ਹੈ ਸਤ ਸੰਗੀ ਸਹੇਲੀਆਂ ਦਾ ਆਪਸ ਦੇ ਵਿੱਚ ਸੰਬੰਧ, ਕਿਉਂਕਿ ਸਤ ਸੰਗੀ ਸਹੇਲੀਆਂ ਆਪਸ ਵਿੱਚ ਜੁੜਦੀਆਂ ਹਨ, ਉਸ ਵਾਹਿਗੁਰੂ ਦਾ ਨਾਮ ਜਪਦੀਆਂ ਹਨ। ਉਸ ਵਾਹਿਗੁਰੂ ਨੂੰ ਨਾਮ ਹੀ ਚੰਗਾ ਲੱਗਦਾ ਹੈ ਜਿਹੜੇ ਨਾਮ ਦੇ ਨਾਲ ਜੁੜਦੇ ਹਨ। ਇਸੇ ਕਰਕੇ ਸਤਿਗੁਰੂ ਜੀ ਇਸ ਅਖੀਰਲੀ ਪੰਕਤੀ ਵਿੱਚ ਉਪਦੇਸ਼ ਕਰਦੇ ਹਨ, ਸੱਚ ਵਿਛੋੜਾ ਨਾ ਥੀਐ। ਜਿਹੜੇ ਸੱਚੇ ਨਾਮ ਦੇ ਨਾਲ ਜੁੜ ਜਾਂਦੇ ਹਨ, ਉਹਨਾਂ ਦਾ ਫਿਰ ਕਦੇ ਵੀ ਉਸ ਵਾਹਿਗੁਰੂ ਤੋਂ ਵਿਛੋੜਾ ਨਹੀਂ ਹੁੰਦਾ, ਉਹ ਸਦਾ ਹੀ ਉਸ ਵਾਹਿਗੁਰੂ ਦੇ ਨਾਲ ਜੁੜੇ ਰਹਿੰਦੇ ਹਨ। ਸਤਿਗੁਰੂ ਕਿਰਪਾ ਕਰਨ, ਸਾਨੂੰ ਇਹ ਆਪਣੇ ਨਾਮ ਦੀ ਬਖਸ਼ਿਸ਼ ਕਰਨ, ਤਾਂ ਜੋ ਇਹ ਸਾਡਾ ਜੋ ਅਮੋਲਕ ਜਨਮ ਹੈ ਇਹ ਸਫਲਾ ਹੋ ਜਾਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।